Hello everyone, welcome or welcome back to my channel. So Punjabi ਸਾਹਿਤ ਦੇ ਇਤਿਹਾਸ ਦੇ ਵਿੱਚ ਜਿਹੜਾ ਹੈ ਆਪਾਂ ਅਠਾਰ੍ਹਵੀਂ ਅਤੇ ਉੱਨੀਵੀਂ ਸਦੀ ਦੀਆਂ ਸਾਹਿਤਿਕ ਧਾਰਾਵਾਂ ਨੂੰ ਕਵਰ ਕਰਾਂਗੇ। ਬਹੁਤ ਹੀ ਇੰਪੋਰਟੈਂਟ ਟੌਪਿਕਸ ਹੋਣ ਵਾਲਾ ਹੈ। ਸੋ ਇਸ ਵੀਡੀਓ ਸੀਰੀਜ਼ ਦੇ ਵਿੱਚ ਆਪਾਂ ਕਿੱਸਾ ਕਾਵਿ ਧਾਰਾ, ਵੀਰ ਕਾਵਿ ਧਾਰਾ, ਸੂਫੀ ਕਾਵਿ ਧਾਰਾ, ਧਾਰਮਿਕ ਕਾਵਿ ਧਾਰਾ, ਵਾਰਤਕ ਧਾਰਾ ਤੇ ਸਮੁੱਚੀਆਂ ਸਾਹਿਤਿਕ ਧਾਰਾਵਾਂ ਜਿਹੜੀਆਂ ਹਾਂ ਪੜ੍ਹਾਂਗੇ। ਬਹੁਤ ਹੀ ਇੰਪੋਰਟੈਂਟ ਕੁਐਸਚਨ ਹੋਣ ਵਾਲਾ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਵੀਡੀਓ ਦੇ ਵਿੱਚ ਆਪਾਂ ਕਿੱਸਾ ਕਾਵਿ ਧਾਰਾ ਦੇ ਬਾਰੇ ਜਾਣਾਂਗੇ, ਠੀਕ ਹੈ। ਬੈਕ ਟੂ ਬੈਕ ਵੀਡੀਓਜ਼ ਆਉਣਗੀਆਂ, ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਨੀਡੀ ਪਰਸਨ ਉਸ ਤੱਕ ਵੀ ਵੀਡੀਓ ਪਹੁੰਚਦੀ ਹੋਵੇ। ਹੋਰ ਵੀ ਕਾਫੀ ਸਾਰੇ ਟੌਪਿਕਸ ਮੈਂ ਕਰਵਾਏ ਹੋਏ ਨੇ, ਉਹਨਾਂ ਨੂੰ ਵੀ ਚੈੱਕ ਆਊਟ ਜ਼ਰੂਰ ਕਰ ਲਿਓ। ਲਿੰਕ ਤੁਹਾਨੂੰ ਕਮੈਂਟ ਬਾਕਸ 'ਚ ਮਿਲ ਜੂਗਾ। ਸੋ ਸਟਾਰਟ ਕਰਦੇ ਹਾਂ ਕਿੱਸਾ ਕਾਵਿ ਧਾਰਾ ਦੇ ਨਾਲ। ਕਿੱਸਾ ਕਾਵਿ ਧਾਰਾ ਦੇ ਨਾਲ ਜਾਣ ਪਛਾਣ ਕਰਾਓ। ਅਠਾਰ੍ਹਵੀਂ ਉੱਨੀਵੀਂ ਸਦੀ ਦੇ ਵਿੱਚ ਰਚੇ ਹੋਏ ਕਿੱਸਾ ਕਾਵਿ ਦੇ ਬਾਰੇ ਨੋਟ ਲਿਖੋ। ਤਾਂ ਦੇਖੋ, ਸਤਾਰਾਂ ਸੌ ਈਸਵੀ ਤੋਂ ਪਹਿਲਾਂ ਪੰਜਾਬੀ ਦੇ ਵਿੱਚ ਦਮੋਦਰ ਪੀਲੂ ਆਪਣੇ ਕਿੱਸੇ ਲਿਖ ਕੇ ਕਿੱਸਾ ਕਾਵਿ ਧਾਰਾ ਦੇ ਵਿਕਾਸ ਦਾ ਰਸਤਾ ਜਿਹੜਾ ਸੀਗਾ ਉਹ ਲੀਹ ਜਿਹੜੀ ਸੀਗੀ ਤਿਆਰ ਕਰਤੀ ਸੀ, ਠੀਕ ਹੈ, ਪੇਵਮੈਂਟ ਜਿਹੜੀ ਸੀ ਤਿਆਰ ਕਰਤੀ ਸੀ। ਪਰ ਕਿੱਸਾਕਾਰੀ ਦਾ ਜਿਹੜਾ ਸਹੀ ਵਿਕਾਸ ਸੀਗਾ ਉਹ ਅਠਾਰ੍ਹਵੀਂ ਸਦੀ ਦੇ ਵਿੱਚ ਸਟਾਰਟ ਹੋਇਆ, ਠੀਕ ਹੈ। ਸਤਾਰਾਂ ਸੌ ਈਸਵੀ ਦੇ ਵਿੱਚ ਪਹਿਲਾਂ, ਮਤਲਬ ਅਠਾਰ੍ਹਵੀਂ ਸਦੀ ਤੋਂ ਪਹਿਲਾਂ ਹੀ ਇਹ ਚੀਜ਼ ਸਟਾਰਟ ਹੋ ਗਈ ਸੀ, ਲੇਕਿਨ ਸਹੀ ਵਿਕਾਸ ਅਠਾਰ੍ਹਵੀਂ ਸਦੀ ਤੋਂ ਬਾਅਦ ਦੇ ਵਿੱਚ ਸਟਾਰਟ ਹੋਇਆ। ਤੇ ਇਸ ਸਦੀ ਦੇ ਪ੍ਰਮੁੱਖ ਕਿੱਸਾਕਾਰ ਹੋਏ ਨੇ ਮੁਕਬਲ, ਵਾਰਿਸ ਸ਼ਾਹ ਅਤੇ ਹਾਮਦ। ਤੇ ਇਹਨਾਂ ਤਿੰਨਾਂ ਤੋਂ ਇਲਾਵਾ ਹੋਰ ਵੀ ਕਿੱਸਾਕਾਰ ਹੋਏ ਨੇ, ਪਰ ਉਹ ਸਧਾਰਨ ਕਿੱਸਾਕਾਰ ਹੀ ਮੰਨੇ ਗਏ ਨੇ, ਜਿਵੇਂ ਚਿਰਾਗ ਹੋ ਗਿਆ, ਵਾਣ ਹੋ ਗਿਆ, ਸਟੀਕ ਲਾਲੀ ਹੋ ਗਿਆ, ਬੇਬਲ ਹੋ ਗਿਆ। ਤਾਂ ਮੁਕਬਲ ਤੇ ਵਾਰਿਸ ਤੇ ਹਾਮਦ ਹੀ ਜ਼ਿਆਦਾ ਪ੍ਰਸਿੱਧ ਹੋਏ ਨੇ। ਤਾਂ ਵਾਰਿਸ ਸ਼ਾਹ ਤੋਂ ਪਹਿਲਾਂ ਹੀਰ ਨਾਲ ਸੰਬੰਧਿਤ ਕਿੱਸਿਆਂ ਦੇ ਵਿੱਚੋਂ ਮੁਕਬਲ ਦਾ ਨਾਮ ਪ੍ਰਸਿੱਧ ਹੈ। ਤੇ ਇਹਨੇ ਮੁਕਬਲ ਨੇ ਵੀ ਜਿਹੜੀ ਸੀ ਹੀਰ ਲਿਖੀ ਸੀ। ਹੁਣ ਤੱਕ ਦੋ ਰਚਨਾਵਾਂ ਇਹਦੀਆਂ ਮਿਲੀਆਂ ਨੇ, ਜੰਗਨਾਮਾ ਤੇ ਹੀਰ। ਮੁਕਬਲ ਦੇ ਜੀਵਨ ਦੇ ਬਾਰੇ ਜਾਣਕਾਰੀ ਬਹੁਤ ਹੀ ਘੱਟ ਮਿਲੀ ਹੈ, ਪਰ ਜਿੰਨੀ ਕੁ ਵੀ ਮਿਲੀ ਹੈਗੀ ਹੈ ਐਨਫ ਹੈ। ਇਸ ਦੇ ਰਚੇ ਹੋਏ ਜੰਗਨਾਮੇ ਦੇ ਅੰਦਰ ਪ੍ਰਮਾਣਾ ਜਿਹੜਾ ਹੈ, ਜਿੰਨੇ ਵੀ ਇਹਦੇ ਜੰਗਨਾਮੇ ਦੇ ਵਿੱਚ ਪ੍ਰਮਾਣ ਮਿਲੇ ਨੇ, ਸਬੂਤ ਮਿਲੇ ਆ, ਤਾਂ ਇਹਦੇ ਤੋਂ ਪਤਾ ਲੱਗਦਾ ਕਿ ਇਹਦਾ ਪੂਰਾ ਨਾਂ ਜਿਹੜਾ ਸੀਗਾ ਸ਼ਾਹ ਜਹਾਨ ਸੀਗਾ, ਠੀਕ ਹੈ। ਤੇ ਬਾਅਦ ਦੇ ਵਿੱਚ ਇਹ ਜਿਹੜਾ ਹੈ ਕਿੱਸਿਆਂ ਦੇ ਵਿੱਚ, ਠੀਕ ਹੈ, ਜੋ ਵੀ ਇਹ ਰਚਨਾਵਾਂ ਲਿਖੀਆਂ ਨੇ ਇਸ ਦੇ ਵਿੱਚ, ਤਾਂ ਉਹਦਾ ਕਵੀ ਛਾਪ ਨਾਮ ਕੀ ਸੀਗਾ? ਮੁਕਬਲ। ਤਾਂ ਮੁਕਬਲ ਨੇ ਆਪਣੇ ਕਿੱਸੇ ਹੀਰ ਦੇ ਵਿੱਚ ਆਪਣੇ ਭਾਵਾਂ ਨੂੰ ਬੜੇ ਸਰਲ ਸਪਸ਼ਟ ਰੰਗ ਨਾਲ ਢੰਗ ਨਾਲ ਜਿਹੜਾ ਹੈ ਪ੍ਰਗਟਾਇਆ, ਜਿਵੇਂ ਕਿ ਹੀਰ ਉਦਾਸ ਅਤੇ ਜਿਹੜਾ ਹੈ ਦੁਵਿਧਾ 'ਚ ਫਸੇ ਹੋਏ ਰਾਂਝੇ ਨੂੰ ਤਸੱਲੀ ਦਿੰਦੀ ਹੈ, ਹੱਲਾਸ਼ੇਰੀ ਦਿੰਦੀ ਹੈ ਅਤੇ ਆਪਣੇ ਹਿਰਦੇ ਦੇ ਮੰਦੇ ਭਾਵਾਂ ਨੂੰ ਜਿਹੜਾ ਪ੍ਰਗਟਾਉਂਦੀ ਹੈ, ਠੀਕ ਹੈ। ਹੀਰ ਆਖਿਆ ਫਿਕਰ ਨਾ ਕਰੀ ਰਾਂਝਾ, ਤੇਰੀ ਝੁਰਦੀ ਬੁਰੀ ਬਲਾ ਮੀਆਂ, ਨਹੀਂ ਸੰਗਦੀ ਸੂਲੀਆਂ ਫਾਂਸੀਆਂ ਤੋਂ, ਕਾਜੀ ਸੰਗ ਦੇ ਜਿਹੜਾ ਹੈ ਝਗੜਨਾ ਜਾ ਮੀਆਂ, ਆਪ ਕੱਟ ਜਾਂ ਬਣੀ ਪਰ ਮੂਲ ਤੈਨੂੰ ਤੱਤੀ ਨਾ ਦੇਵਾਂਗਾ ਮੀਆਂ, ਠੀਕ ਹੈ, ਵੀ ਤੈਨੂੰ ਤੱਤੀ ਲੂ ਵੀ ਮੈਂ ਜਿਹੜੀ ਹੈਗੀ ਆ ਲੱਗਣ ਨਹੀਂ ਦੇਵਾਂਗਾ। ਤਾਂ ਮੁਕਬਲ ਦਮੋਦਰ ਦੇ ਵਾਂਗੂ ਕਹਾਣੀ ਦਾ ਅੰਤ ਸੁਖਾਂਤ 'ਚ ਕਰਦਾ, ਠੀਕ ਹੈ। ਤੇ ਕਵੀ ਕੋਲ ਵਰਣਨ ਸ਼ਕਤੀ ਕਮਾਲ ਦੀ ਹੈ। ਕਿੱਸੇ ਦੇ ਵਿੱਚ ਹੀਰ ਰਾਂਝੇ ਦੇ ਆਉਣ ਦੀਆਂ ਖਬਰ ਜਿਹੜੀ ਹੈ ਆਪਣੀ ਸਹੇਲੀਆਂ ਨੂੰ ਬੜੇ ਉਤਸ਼ਾਹ ਭਰੇ ਬੋਲਾਂ ਦੇ ਨਾਲ ਦਿੰਦੀ ਹੋਈ ਕਹਿੰਦੀ ਹੈ। ਤਾਂ ਮਤਲਬ ਮੁਕਬਲ ਦੀ ਜਿਹੜੀ ਹੈ ਦਮੋਦਰ ਦੇ ਵਾਂਗ ਕਹਾਣੀ ਦਾ ਅੰਤ ਜਿਹੜਾ ਸੁਖਾਂਤ ਦੇ ਵਿੱਚ ਕਰਦਾ ਅਤੇ ਵਰਣਨ ਸ਼ਕਤੀ ਦੀ ਜਿਹੜੀ ਹੈ ਮੁਕਬਲ ਦੀ ਬਹੁਤ ਵਧੀਆ। ਅਤੇ ਕਿੱਸੇ ਦੇ ਵਿੱਚ ਹੀਰ ਜਿਹੜੀ ਹੈ ਰਾਂਝੇ ਦੇ ਆਉਣ ਦੀਆਂ ਖਬਰਾਂ ਆਪਣੀਆਂ ਸਹੇਲੀਆਂ ਨੂੰ ਬੜੇ ਉਤਸ਼ਾਹ ਨਾਲ ਦੱਸਦੀ ਹੈ। ਹੀਰ ਆਖਦੀ, ਸੁਣੋ ਸਹੇਲੀਓ ਨੀ, ਮੈਨੂੰ ਰਲ ਕੇ ਦਿਓ ਵਧਾਈਆਂ ਨੀ, ਅੱਜ ਦੀ ਘੜੀ ਸੁਲੱਖਣੀ ਖੈਰ ਦੀ ਏ, ਰਾਂਝੇ ਨਾਲ ਮੈਂ ਜਿਹੜੀ ਹੈ ਅੱਧੀਆਂ ਅੱਖੀਆਂ ਲਾਈਆਂ ਨੀ, ਠੀਕ ਹੈ, ਤੇ ਰਾਂਝੇ ਨਾਲ ਮੈਂ ਅੱਖੀਆਂ ਲਾਈਆਂ ਨੀ। ਤਾਂ ਮੁਕਬਲ ਨੇ ਅਲੰਕਾਰ ਬਹੁਤ ਜਿਹੜੇ ਨੇ ਘੱਟ ਵਰਤੇ ਨੇ, ਪਰ ਜਿੰਨੇ ਕੁ ਵਰਤੇ ਨੇ ਆਮ ਜਨਜੀਵਨ ਦੇ ਨਾਲ ਜਿਹੜੇ ਨੇ ਇਹ ਜੁੜੇ ਹੋਏ ਨੇ। ਅਤੇ ਮੁਕਬਲ ਦੇ ਕਿੱਸੇ ਦੀ ਵਿਸ਼ੇਸ਼ਤਾ ਇਹ ਹੈ ਕਿ ਇਸਨੇ ਬੈਂਤ ਛੰਦ ਦੀ ਬੜੀ ਸਫਲ ਵਰਤੋਂ ਕੀਤੀ ਹੈ ਅਤੇ ਇਹ ਧਾਰਨਾ ਹੈ ਕਿ ਲੰਮੀਆਂ ਸੁਰਾਂ ਵਾਲੇ ਬੈਂਤ ਛੰਦ ਦਾ ਪੰਜਾਬੀ ਕਾਵਿ ਦੇ ਵਿੱਚ ਸਭ ਤੋਂ ਸਫਲ ਪ੍ਰਯੋਗ ਜਿਹੜਾ ਸੀ ਮੁਕਬਲ ਨੇ ਕੀਤਾ। ਤਾਂ ਬੈਂਤ ਛੰਦ ਬਹੁਤ ਵਧੀਆ ਤਰੀਕੇ ਨਾਲ ਇਹਨੇ ਯੂਜ਼ ਕੀਤਾ। ਅਤੇ ਮੁਕਬਲ ਦੇ ਕਿੱਸੇ ਦੇ ਵਿੱਚ ਜਿਹੜਾ ਹੈ ਕਿੱਸੇ ਦੀ ਭਾਸ਼ਾ ਜਿਹੜੀ ਹੈ ਫਾਰਸੀ ਤੋਂ ਘੱਟ ਪ੍ਰਭਾਵਿਤ ਹੈ। ਸਰਲਤਾ ਇਹਦੇ ਵਿੱਚ ਇੰਨੀ ਹੈ ਕਿ ਆਧੁਨਿਕ ਜਿਹੜੀ ਭਾਸ਼ਾ ਹੈ ਇਸਦੇ ਵਰਗੀ ਜਿਹੜੀ ਹੈ, ਮਤਲਬ ਇਹ ਬਹੁਤ ਇਹਨੇ ਫਾਰਸੀ ਤਾਂ ਯੂਜ਼ ਕੀਤੀ ਹੈ, ਠੀਕ ਹੈ, ਲੇਕਿਨ ਇਹਦੇ ਜਿਹੜੀ ਹੈ ਬਹੁਤ ਸਰਲ ਸਪਸ਼ਟ ਫਾਰਸੀ ਦਾ ਇਸਨੇ ਜਿਹੜਾ ਹੈ ਯੂਜ਼ ਕੀਤਾ। ਵਾਰਿਸ ਸ਼ਾਹ ਜਿਹੜਾ ਹੈ ਪੰਜਾਬੀ ਦਾ ਸ਼੍ਰੋਮਣੀ ਕਿੱਸਾਕਾਰ ਹੈ ਅਤੇ ਵਾਰਿਸ ਸ਼ਾਹ ਦੇ ਜਨਮ ਅਤੇ ਮੌਤ ਬਾਰੇ ਵੀ ਕੋਈ ਪ੍ਰਮਾਣਿਕ ਤੱਥ ਪ੍ਰਾਪਤ ਨਹੀਂ ਹੈ। ਵਾਰਿਸ ਸ਼ਾਹ ਦੇ ਜੀਵਨ ਬਾਰੇ ਜੋ ਵੀ ਪਤਾ ਲੱਗਿਆ ਤਾਂ ਉਸ ਅਨੁਸਾਰ ਵਾਰਿਸ ਸ਼ਾਹ ਦੇ ਜਿਹੜੇ ਮਾਤਾ ਪਿਤਾ ਦਾ ਦੇਹਾਂਤ ਸੀ ਉਹਦੇ ਬਚਪਨ 'ਚ ਹੀ ਹੋ ਗਿਆ ਸੀ ਅਤੇ ਜਵਾਨੀ ਦੇ ਵਿੱਚ ਘਰ-ਬਾਰ ਛੱਡ ਕੇ ਇਹ ਸ਼ਹਿਰ ਕਸੂਰ ਵਿੱਚ ਸੂਫੀਆਂ ਦੇ ਡੇਰੇ 'ਚ ਚਲਾ ਗਿਆ ਸੀ। ਉੱਥੋਂ ਪਾਕ ਪਟਨ ਹੁੰਦਾ ਹੋਇਆ ਪਿੰਡ ਠੱਠਾ ਜਾਹਿਦ ਦੇ ਵਿੱਚ ਮਸੀਤ 'ਚ ਜਾ ਕੇ ਇਸਨੇ ਡੇਰਾ ਲਾਤਾ ਸੀ। ਉੱਥੇ ਇਸਨੇ ਲੋਕਾਂ ਨੂੰ ਇਸਲਾਮ ਧਰਮ 'ਤੇ ਉਪਦੇਸ਼ ਦੇਣੇ ਜਿਹੜੇ ਸੀਗੇ ਸ਼ੁਰੂ ਕਰਤੇ। ਅਤੇ ਇੱਕ ਪ੍ਰਸਿੱਧ ਰਵਾਇਤ ਅਨੁਸਾਰ ਵਾਰਿਸ ਸ਼ਾਹ ਦਾ ਉੱਥੇ ਜਿਹੜਾ ਹੈ ਭਾਗ ਭਰੀ ਨਾਂ ਦੀ ਇੱਕ ਔਰਤ ਦੇ ਨਾਲ ਜਿਹੜਾ ਸੀਗਾ ਇਸ਼ਕ ਹੋ ਗਿਆ ਸੀ ਅਤੇ ਜਦੋਂ ਉਸਦਾ ਜਿਹੜਾ ਹੈਗਾ ਇਸ਼ਕ ਜਗ ਜ਼ਾਹਰ ਹੋ ਗਿਆ ਅਤੇ ਲੋਕ ਲਾਜ ਦਾ ਮਾਰਿਆ ਇਹ ਪਿੰਡ ਛੱਡ ਕੇ ਪਾਕਪਟਨ ਦੇ ਨੇੜੇ ਪਿੰਡ ਮਲਕਾ ਹੰਸ ਦੇ ਵਿੱਚ ਪਹੁੰਚ ਗਿਆ। ਅਤੇ ਕਵੀ ਦੇ ਇਸ਼ਕ ਦੇ ਵਿਯੋਗ ਦੇ ਮਤਲਬ ਕਿ ਇਸ ਚੀਜ਼ ਦੇ ਵਿੱਚ ਉਸਨੇ ਜਿਹੜਾ ਹੈ, ਕਿਉਂਕਿ ਉਸਦਾ ਆਪ ਉਹ ਵਿਯੋਗ 'ਤੇ ਤੜਫ ਰਿਹਾ ਸੀ, ਉਹਦੇ ਨਾਲ ਇਹ ਚੀਜ਼ ਮਤਲਬ ਕਿ ਹੋਈ ਸੀ ਕਿ ਵਿਯੋਗ ਪੈ ਗਿਆ ਸੀ ਉਹਦਾ, ਤਾਂ ਉਸਨੇ ਜਿਹੜਾ ਹੈ ਵਾਰਿਸ ਸ਼ਾਹ ਨੇ ਹੀਰ ਰਾਂਝੇ ਦਾ ਕਿੱਸਾ ਜਿਹੜਾ ਸੀਗਾ ਲਿਖਿਆ, ਅੰਦਰੋਂ ਉਸਨੂੰ ਪ੍ਰੇਰਨਾ ਹੋਈ। ਅਤੇ ਕਵੀ ਆਪ ਲਿਖਦਾ ਤੇ ਤਦੋਂ ਸ਼ੌਂਕ ਹੋਇਆ ਕਿੱਸੇ ਜੋੜਨੇ ਦਾ, ਜਦੋਂ ਇਸ਼ਕ ਦੀ ਗੱਲ ਇਜ਼ਹਾਰ ਹੋਈ, ਠੀਕ ਹੈ। ਤਾਂ ਵਾਰਿਸ ਸ਼ਾਹ ਦੇ ਪਰਿਵਾਰਕ ਜੀਵਨ ਬਾਰੇ ਕੋਈ ਖਾਸ ਜਾਣਕਾਰੀ ਨਹੀਂ ਮਿਲਦੀ ਅਤੇ ਕਵੀ ਖੋਜ ਅਨੁਸਾਰ ਵਾਰਿਸ ਦੀ ਇੱਕੋ ਇੱਕ ਰਚਨਾ ਜਿਹੜੀ ਹੈ ਹੀਰ ਹੈ। ਸੋ ਵਾਰਿਸ ਦੀ ਜਿਹੜੀ ਹੀਰ ਹੈ ਪੰਜਾਬੀ ਸਾਹਿਤ ਦੀ ਬਹੁਤ ਮਹੱਤਵਪੂਰਨ ਗੌਰਵਮਈ ਰਚਨਾ ਹੈ ਅਤੇ ਇਸ ਰਚਨਾ ਨੇ ਵਾਰਿਸ ਸ਼ਾਹ ਨੂੰ ਅਮਰ ਕਰਤਾ। ਅਤੇ ਇਸ ਤੋਂ ਪਹਿਲਾਂ ਦਮੋਦਰ ਅਹਿਮਦ ਮੁਕਬਲ ਹੀਰ ਦੇ ਕਿੱਸਿਆਂ ਦੀ ਰਚਨਾ ਜਿਹੜੀ ਸੀ ਕਰ ਚੁੱਕੇ ਸੀ। ਪਰ ਦੇਖੋ ਮੁਕਬਲ ਹੈ, ਠੀਕ ਹੈ, ਇਸ ਨੇ ਜਿਹੜਾ ਹੈ ਇਸਨੇ ਹੀਰ ਨੂੰ ਇੱਕ ਪਿਆਰ ਦੇ ਰੂਪ 'ਚ ਦਿਖਾਇਆ, ਲੇਕਿਨ ਆਪਾਂ ਵਾਰਿਸ ਦੀ ਗੱਲ ਕਰੀਏ ਤਾਂ ਵਾਰਿਸ ਨੇ ਆਪਣੇ ਕਿੱਸੇ ਦੇ ਵਿੱਚ ਪ੍ਰਮੁੱਖ ਗੱਲ ਜਿਹੜੀ ਹੈ ਇਸ਼ਕ ਦੀ ਕੀਤੀ ਹੈ ਅਤੇ ਵਾਰਿਸ ਨੇ ਆਪਣੇ ਕਿੱਸੇ ਦੇ ਆਰੰਭ ਦੇ ਵਿੱਚ ਇਸ਼ਕ ਨੂੰ ਪਰਮਾਤਮਾ ਦਾ ਰੂਪ ਮੰਨਿਆ ਅਤੇ ਇਸ ਨੂੰ ਆਦਰਸ਼ ਰੂਪ ਦਿੱਤਾ। ਵਾਰਿਸ ਦੇ ਇਸ਼ਕ ਦਾ ਜਿਹੜਾ ਸਰੂਪ ਹੈ ਆਦਰਸ਼ ਵੱਲ ਜਿਹੜਾ ਹੈ ਮੁੜ ਚੁੱਕਿਆ, ਅਧਿਆਤਮਕ ਰੰਗ ਵਾਲਾ, ਮਤਲਬ ਕਿ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਜਿਹੜਾ ਹੈ ਇਸ਼ਕ ਇਸ ਨੇ ਦਰਸਾਇਆ।
ਉਸ ਲਈ ਇਸ਼ਕ ਜਿਹੜਾ ਹੈ ਵਾਰਿਸ ਸ਼ਾਹ ਲਈ ਪਵਿੱਤਰ ਕਾਰਜ ਹੈ, ਠੀਕ ਹੈ, ਜੋ ਕਿ ਇਹ ਆਪਾਂ ਨੂੰ ਮੁਕਬਲ 'ਚ ਨਹੀਂ ਮਿਲਦਾ। ਇਹ ਵਾਰਿਸ ਸ਼ਾਹ ਦੇ ਹੀਰ ਦੇ ਵਿੱਚ ਜਿਹੜਾ ਹੈਗਾ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਇਸ਼ਕ ਜਿਹੜਾ ਹੈ ਦਿਖਾਇਆ ਗਿਆ, ਇੱਕ ਮਤਲਬ ਕਿ ਇਸ਼ਕ ਨੂੰ ਪਰਮਾਤਮਾ ਦਾ ਰੂਪ ਮੰਨਿਆ ਗਿਆ, ਠੀਕ ਹੈ। ਤੇ ਉਸ ਲਈ ਇਸ਼ਕ ਪਵਿੱਤਰ ਕਾਰਜ ਹੈ ਅਤੇ ਮੁਕਤੀ ਪ੍ਰਾਪਤ ਦਾ ਇੱਕ ਜਿਹੜਾ ਹੈਗਾ ਸਰਲ ਸਾਧਨ ਹੈ। ਤਾਂ ਇਸ ਲਈ ਉਹ ਹੀਰ ਰਾਂਝੇ ਦੀ ਪ੍ਰੇਮ ਕਹਾਣੀ ਲਿਖਣ ਤੋਂ ਪਹਿਲਾਂ ਰੱਬ ਦੀ ਵੀ ਆਰਾਧਨਾ ਜਿਹੜੀ ਹੈ ਕਰਦਾ, ਠੀਕ ਹੈ। ਤਾਂ ਵਾਰਿਸ ਦੀ ਹੀਰ ਵਿੱਚ ਉਸ ਵੇਲੇ ਦੀਆਂ ਸਮਾਜਿਕ, ਧਾਰਮਿਕ, ਰਾਜਨੀਤਿਕ ਅਵਸਥਾਵਾਂ ਦਾ ਬੜੀ ਰੀਝ ਦੇ ਨਾਲ ਚਿਤਰਨ ਹੋਇਆ। ਤਾਂ ਵਾਰਿਸ ਦੇ ਜਿਹੜੇ ਕਿੱਸੇ ਨੇ, ਉਹਦੇ ਵਿੱਚ ਸਮਾਜ ਦੀਆਂ ਰੀਤੀ ਰਿਵਾਜਾਂ, ਵਿਆਹ ਸ਼ਾਦੀਆਂ ਅਤੇ ਇਹ ਸਾਰੀਆਂ ਕਾਰਵਾਈਆਂ ਦਾ ਬੜਾ ਸਜੀਵ ਚਿੱਤਰ ਜਿਹੜਾ ਹੈ ਆਪਾਂ ਨੂੰ ਵੇਖਣ ਨੂੰ ਮਿਲਦਾ ਹੈ। ਬਹੁਤ ਵਧੀਆ ਤਰੀਕੇ ਨਾਲ ਹੀਰ ਦੀ ਸੁੰਦਰਤਾ ਦਾ ਵੀ ਵਰਣਨ ਜਿਹੜਾ ਹੈ ਵਾਰਿਸ ਸ਼ਾਹ ਨੇ ਕੀਤਾ। ਉਸ ਨਾਲ ਹੀਰ ਹੁਸਨ ਦਾ ਪ੍ਰਤੀਕ ਜਿਹੜੀ ਸੀਗੀ ਬਣ ਗਈ ਸੀ, ਵੀ ਬਹੁਤ ਜ਼ਿਆਦਾ ਸੋਹਣੀ, ਉਸਨੇ ਦਿਖਾਇਆ ਕਿ ਹੀਰ ਬਹੁਤ ਜ਼ਿਆਦਾ ਸੋਹਣੀ ਸੀ, ਹੈ ਨਾ। ਤਾਂ ਆਪਾਂ ਇਮੈਜੀਨੇਸ਼ਨ ਕਰਦੇ ਹਾਂ ਪੜ੍ਹ ਕੇ ਵਾਰਿਸ ਸ਼ਾਹ ਦੀ ਹੀਰ, ਤਾਂ ਆਪਾਂ ਨੂੰ ਇਹ ਲੱਗਦਾ ਕਿ ਪਤਾ ਨਹੀਂ ਕਿੰਨੀ ਕੁ ਸੋਹਣੀ ਹੋਏਗੀ, ਅਪਸਰਾ ਹੋਏਗੀ ਕੋਈ, ਹੈ ਨਾ। ਅਤੇ ਇਹ ਲਾਈਨਾਂ ਤੁਸੀਂ ਯਾਦ ਕਰ ਸਕਦੇ ਹੋ ਸਕਰੀਨਸ਼ੋਟ ਲੈ ਕੇ। ਤਾਂ ਹੀਰ ਜਿਹੜੀ ਵਾਰਿਸ ਦੀ ਹੀਰ ਹੈ, ਪੰਜਾਬੀ ਸਾਹਿਤ ਨੂੰ ਜਿਹੜੀ ਹੈ ਮਾਣ ਦਿਵਾਉਣ ਵਾਲੀ ਰਚਨਾ ਹੈ। ਇਸ ਵਿੱਚ ਹਰ ਪ੍ਰਕਾਰ ਦੇ ਗੁਣਾਂ ਦੀ ਭਰਮਾਰ ਹੈ। ਇਸ ਨੂੰ ਮਿਸ਼ਰੀ ਦੀ ਡਲੀ ਕਹਿ ਦਈਏ ਤਾਂ ਵੀ ਕੋਈ ਅਤਿਕਥਨੀ ਨਹੀਂ ਹੋਏਗੀ, ਕਿਉਂਕਿ ਕਵੀ ਨੇ ਆਪਣੀ ਬਿਆਨ ਰਾਹੀਂ ਜਿਹੜਾ ਹੈ ਇਸ ਵਿੱਚ ਵੰਨ ਸਵੰਨਤਾ ਭਰੀ ਹੋਈ ਹੈ। ਬਹੁਤ ਹੀ ਸ਼ਲਾਘਾਯੋਗ ਜਿਹੜੀ ਹੈ ਇਹ ਸ਼ਿਰੋਮਣੀ ਜੇ ਆਪਾਂ ਕਹੀਏ ਤਾਂ ਰਚਨਾ ਲਿਖੀ ਹੈਗੀ ਹੈ ਵਾਰਿਸ ਸ਼ਾਹ ਨੇ। ਤਾਂ ਇਸ ਕਿੱਸੇ ਦੀਆਂ ਬਹੁਤ ਸਾਰੀਆਂ ਪੰਕਤੀਆਂ, ਖਾਸ ਕਰਕੇ ਬੈਂਤ, ਠੀਕ ਹੈ, ਬੈਂਤ ਬੈਂਤਾਂ ਦੇ ਅੰਤ ਦੇ ਵਿੱਚ ਤੁਕਾਂ ਜਿਹੜੇ ਨੇ, ਤਾਂ ਉਹ ਜਿਹੜੀ ਹੈ ਬਹੁਤ ਹੀ ਆਪਾਂ ਕਹੀਏ ਤਾਂ ਬਹੁਤ ਵਧੀਆ ਤਰੀਕੇ ਨਾਲ ਰੂਪ ਧਾਰਨ ਕਰ ਗਈਆਂ ਨੇ। ਵਾਰਿਸ ਸ਼ਾਹ ਨਾਂ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਤਾਂ ਵਾਰਿਸ ਦੇ ਕਿੱਸੇ ਦੇ ਵਿੱਚ ਭਾਸ਼ਾ ਦੇ ਵਿੱਚ ਪੱਛਮੀ ਕੇਂਦਰੀ ਪੰਜਾਬੀ ਦਾ ਸੁਮੇਲ ਹੋਇਆ ਅਤੇ ਵਾਰਿਸ ਨੇ ਫਾਰਸੀ ਸ਼ਬਦਾਵਲੀ ਦੀ ਖੁੱਲ੍ਹ ਕੇ ਵਰਤੋਂ ਜਿਹੜੀ ਹੈ ਕੀਤੀ ਹੈ। ਮਤਲਬ ਆਪਾਂ ਦੇਖੀਏ ਤਾਂ ਮੁਕਬਲ ਦੇ ਵਿੱਚ ਫਾਰਸੀ ਤਾਂ ਉਸਨੇ ਜਿਹੜੀ ਹੈ ਵਰਤੀ ਹੈ, ਲੇਕਿਨ ਉਸਦੇ ਵਿੱਚ ਬਹੁਤ ਹੀ ਸਿੰਪਲ ਸੋਬਰ ਲੈਂਗੁਏਜ ਵਰਤੀ ਹੈ। ਲੇਕਿਨ ਵਾਰਿਸ ਸ਼ਾਹ ਦੇ ਵਿੱਚ ਜਿਹੜੀ ਹੈਗੀ ਹੈ, ਵਾਰਿਸ ਸ਼ਾਹ ਦੀ ਹੀਰ ਦੇ ਵਿੱਚ ਫਾਰਸੀ ਸ਼ਬਦਾਵਲੀ ਦੀ ਖੁੱਲ੍ਹ ਕੇ ਵਰਤੋਂ ਕੀਤੀ ਗਈ ਹੈ ਅਤੇ ਵਾਰਿਸ ਸ਼ਾਹ ਨੇ ਪੰਜਾਬੀ ਦੇ ਸਾਰੇ ਕਿੱਸਾਕਾਰਾਂ ਤੋਂ ਜ਼ਿਆਦਾ ਨਾਮ ਖੱਟਿਆ, ਠੀਕ ਹੈ। ਹੁਣ ਹੈ ਹਾਮਦ। ਹੀਰ ਦੇ ਕਿੱਸਾਕਾਰਾਂ ਦੇ ਵਿੱਚੋਂ ਹਾਮਦ ਦਾ ਨਾਂ ਵੀ ਬਹੁਤ ਵਰਣਨਯੋਗ ਹੈ। ਹਾਮਦ ਦਾ ਪੂਰਾ ਨਾਂ ਹਾਮਦ ਸ਼ਾਹ ਸੀ। ਹਾਮਦ ਦੇ ਪਿਤਾ ਦਾ ਨਾਂ ਸੈਯਦ ਅਤਾਉੱਲਾ ਸੀ ਅਤੇ ਜੋ ਆਪਣੇ ਬਜ਼ੁਰਗਾਂ ਸਹਿਤ ਜਿਹੜਾ ਸੀਗਾ ਈਰਾਨ ਤੋਂ ਪੰਜਾਬ ਆਇਆ ਸੀ, ਠੀਕ। ਹਾਮਦ ਦਾ ਜਿਹੜਾ ਹਾਮਦ ਦੀ ਰਚਨਾ ਦੇ ਵਿੱਚ ਹੀ ਮਤਲਬ ਲਿਖਿਆ ਹੋਇਆ, ਤਾਂ ਹਾਮਦ ਦੇ ਜਿਹੜੀ ਹੈ ਇਸਨੇ ਰਚਨਾ ਲਿਖੀ ਹੈ, ਤਾਂ ਉਸ ਦੇ ਵਿੱਚ ਹਾਮਦ ਦਾ ਜਨਮ ਸਤਾਰਾਂ ਸੌ ਅਠਤਾਲੀ ਹੋਇਆ ਮੰਨਿਆ ਜਾਂਦਾ ਹੈ। ਹਾਮਦ ਦੀਆਂ ਕੁਝ ਕੁ ਰਚਨਾਵਾਂ ਇਸ ਪ੍ਰਕਾਰ ਨੇ, ਜਿਵੇਂ ਜੰਗੀ ਹਾਮਦ ਹੋ ਗਿਆ, ਤਾਂ ਜੰਗੀ ਹਾਮਦ ਦੇ ਵਿੱਚ ਇਹਦੇ ਜਨਮ ਦਾ ਪਤਾ ਲੱਗਦਾ। ਅਖਬਾਰ ਹਾਮਦ ਹੋ ਗਿਆ, ਹੀਰ ਹਾਮਦ ਹੋ ਗਿਆ, ਗੁਲਜ਼ਾਰ ਹਾਮਦ ਆਦਿ। ਤਾਂ ਹਾਮਦ ਨੇ ਆਪਣੀ ਰਚਨਾ ਹੀਰ ਦੀ ਜਿਹੜੀ ਸ਼ੁਰੂਆਤ ਹੈ ਸਤਾਰਾਂ ਸੌ ਤਰਾਸੀ ਈਸਵੀ ਦੇ ਵਿੱਚ ਕੀਤੀ ਅਤੇ ਕੰਪਲੀਟ ਹੋਈ ਅਠਾਰਾਂ ਸੌ ਪੰਜ ਦੇ ਵਿੱਚ। ਹਾਮਦ ਦੇ ਕਿੱਸੇ ਦੀ ਅੰਦਰਲੀ ਗਵਾਹੀ ਤੋਂ ਪਤਾ ਲੱਗਦਾ ਹੈ ਕਿ ਹਾਮਦ ਆਪਣੇ ਤੋਂ ਪਹਿਲਾਂ ਹੋਏ ਹੀਰਕਾਰਾਂ ਤੋਂ ਸੰਤੁਸ਼ਟ ਨਹੀਂ ਸੀ। ਤਾਂ ਮਤਲਬ ਜਿਹੜੇ ਜਿਨ੍ਹਾਂ ਨੇ ਇਸ ਤੋਂ ਪਹਿਲਾਂ ਹੀਰ ਦੀ ਰਚਨਾ ਕੀਤੀ ਹੈ, ਤਾਂ ਉਹਨਾਂ ਤੋਂ ਇਹ ਸੰਤੁਸ਼ਟ ਨਹੀਂ ਸੀ। ਉਸਨੇ ਆਪਣੇ ਅਕੋਰਡਿੰਗ ਜਿਹੜੀ ਹੈ ਹੀਰ ਦੀ ਰਚਨਾ ਕੀਤੀ ਅਤੇ ਉਸਨੇ ਜਿਹੜਾ ਹੈ ਉਹਨਾਂ ਦੇ ਕਿੱਸਿਆਂ ਦੇ ਵਿੱਚ ਜੋ ਪਹਿਲਾਂ ਹੀਰ ਲਿਖ ਚੁੱਕੇ ਸੀ, ਤਾਂ ਉਹਨਾਂ ਦੇ ਵਿੱਚ ਕੋਈ ਨਾ ਕੋਈ ਦੋਸ਼ ਜਿਹੜਾ ਹੈ ਇਸਨੇ ਜ਼ਰੂਰ ਕੱਢਿਆ। ਜਿਵੇਂ ਕਿ ਕਿੱਸਾ ਹੀਰ ਤੇ ਰਾਂਝੇ ਦਾ ਸ਼ਾਇਰਾਂ ਨੇ ਬਹੁਤਾ ਵਿੱਚ ਪੰਜਾਬ ਬਣਾਇਆ, ਇੱਕ ਚਾਲ ਨਹੀਂ ਰੰਗਾ ਰੰਗ ਕਿੱਸਾ, ਮੂਲ ਕਥਾ ਦਾ ਅੰਤ ਨਾ ਪਾਇਆ ਹੈ। ਵੀ ਮਤਲਬ ਜਿਹੜਾ ਹੈ ਹੀਰ, ਇਹ ਜਿਹੜਾ ਕਿੱਸਾ ਹੀਰ ਰਾਂਝੇ ਦਾ, ਸ਼ਾਇਰਾਂ ਨੇ ਕਹਿੰਦੇ ਬਹੁਤਾ ਪੰਜਾਬ 'ਚ ਹੀ ਬਣਾ ਤਾ ਅਤੇ ਇੱਕ ਚਾਲ ਨਾ ਹੀ ਰੰਗਾ ਰੰਗ, ਮਤਲਬ ਇੱਕ ਚਾਲ ਦੇ ਵਿੱਚ ਨਹੀਂ ਇਹ ਉਹ ਇਹਨਾਂ ਨੇ ਪੇਸ਼ ਕੀਤਾ ਅਤੇ ਨਾ ਹੀ ਇਹਨਾਂ ਨੂੰ ਮੂਲ ਕਥਾ ਦਾ ਇਹਨਾਂ ਨੇ ਅੰਤ ਲਿਖਿਆ। ਅਹਿਮਦ ਹੋਰ ਕਿਹੜਾ ਮੁਕਬਲ ਹੋਰ ਆਖੇ, ਬਾਗਾ ਕਾਦਰੀ ਹੋਰ ਸੁਣਾਇਆ ਏ, ਗਾਮਾ ਤੇ ਗੁਰਦਾਸ ਕੁਝ ਹੋਰ ਆਖਣ, ਸਭ ਸ਼ਾਇਰਾਂ ਜ਼ੋਰ ਲਗਾਇਆ। ਤਾਂ ਮਤਲਬ ਇਹਨੇ ਸਾਫ਼ ਦੱਸਿਆ ਵੀ ਇਹ ਸਭ ਨੇ ਆਪੋ ਆਪਣਾ ਜ਼ੋਰ ਲਗਾਤਾ, ਪਰ ਕਿਸੇ ਨੇ ਕੁਝ, ਕਿਸੇ ਨੇ ਕੁਝ ਜਿਹੜਾ ਹੈ ਸੁਣਾਇਆ। ਹਾਮਦ ਪਹਿਲਾ ਕਵੀ ਹੈ ਜਿਸਨੇ ਆਪਣੇ ਤੋਂ ਪਹਿਲਾਂ ਹੋਏ ਹੀਰਕਾਰਾਂ ਦਾ ਉਲੇਖ ਕੀਤਾ ਅਤੇ ਉਹਨਾਂ ਦੀਆਂ ਜਿਹੜੀਆਂ ਨੇ ਜਿਹੜੀਆਂ ਤੋੜ ਤਰੁੱਟੀਆਂ ਨੇ, ਉਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਹਾਮਦ ਨੇ ਆਪਣੇ ਕਿੱਸੇ ਦੀ ਪ੍ਰੇਮ ਕਹਾਣੀ ਨੂੰ ਕੋਈ ਨਵਾਂ ਅਰਥ ਨਹੀਂ ਦਿੱਤਾ, ਪੁਰਾਣੀ ਕਹਾਣੀ ਨੂੰ ਹੀ ਤੋੜ ਮਰੋੜ ਕੇ ਪੇਸ਼ ਕੀਤਾ, ਕੋਈ ਨਵਾਂ ਇਹਦੇ ਵਿੱਚ ਇੰਟਰ ਨਹੀਂ ਕੀਤਾ। ਅਤੇ ਇਸਦੇ ਕਿੱਸੇ ਵਿੱਚ ਨਾ ਜਿਹੜਾ ਹੈ ਗੁਜਰ ਵਾਲੀ ਜਿਹੜੀ ਹੈ ਸੰਖੇਪਤਾ ਅਤੇ ਨਾ ਮੁਕਬਲ ਜਿਹੜੀ ਹੈਗੀ ਹੈ ਮੁਕਬਲ ਵਾਲਾ ਰੰਗ ਹੈ। ਦਮੋਦਰ ਅਤੇ ਵਾਰਿਸ ਸ਼ਾਹ ਬਾਰੇ ਤਾਂ ਉਹ ਉਂਝ ਹੀ ਚੁੱਪ ਹੈ। ਕਹਾਣੀ ਦਾ ਅੰਤ ਵੀ ਉਸਨੇ ਅਜੀਬ ਜਿਹਾ ਦੁਖਾਂਤ ਸੁਖਾਂਤ ਵਿੱਚ ਹੀ ਕੀਤਾ। ਕਵੀ ਨੇ ਦੋਹੜੇ ਜਿਹੜੇ ਉਹ ਨੇ, ਠੀਕ ਹੈ, ਦੋਹੜੇ ਛੰਦ ਨੇ, ਠੀਕ ਹੈ, ਉਸਦੇ ਵਿੱਚ ਇਸ ਨੂੰ ਪੇਸ਼ ਕੀਤਾ ਹੀਰ ਦੇ ਪ੍ਰਸੰਗ ਨੂੰ। ਦੋਹੜੇ ਦੇਖੋ, ਪਿਛਲਿਆਂ ਨੇ ਬੈਂਤ ਦੇ ਵਿੱਚ ਕੀਤਾ ਸੀ, ਇਸ ਨੇ ਦੋਹੜਿਆਂ ਛੰਦ ਦੇ ਵਿੱਚ ਕੀਤਾ ਅਤੇ ਫਿਰ ਇਸ਼ਕ ਦੇ ਪ੍ਰਭਾਵ ਦਾ ਵਰਣਨ ਕੀਤਾ ਅਤੇ ਬੈਂਤ ਦੇ ਵਿੱਚ ਜਿਹੜਾ ਹੈ ਕਹਾਣੀ ਨੂੰ ਜਿਹੜਾ ਹੈ ਅੱਗੇ ਤੋਰਿਆ। ਅਤੇ ਦਿਲ ਰਾਂਝੇ ਦੇ ਮੁਲਕ ਆਬਾਦੀ ਇਸ਼ਕੇ ਘੇਰਾ ਪਾਇਆ, ਫੌਜਾਂ ਬੀਹੋਂ ਦੇ ਵਿੱਚ ਚੜ੍ਹੀ ਸਵਾਰੀ ਹੋਸ਼ ਕਿਆਸ ਨਾ ਆਇਆ, ਅਕਲ ਸ਼ੋਰ ਗਏ ਨਸ ਦੋਵੇਂ ਇਸ਼ਕੇ ਹੁਕਮ ਚਲਾਇਆ, ਹਾਮਦ ਸੁਫਨੇ ਖਬਰਾਂ ਹੋਈਆਂ ਰਾਂਝਣ ਹੀਰ ਸਦਾਇਆ। ਤਾਂ ਦੁਬਿਧਾ ਵਿੱਚ ਗਰਾਸਿਆ ਕਵੀ ਨਾ ਤਾਂ ਸੁੱਧ ਸੂਫੀਆਨਾ ਵਾਤਾਵਰਨ ਉਸਾਰ ਸਕਿਆ, ਨਾ ਹੀ ਨਾਇਕ ਨਾਇਕਾ ਦੇ ਹੁਸਨ ਪ੍ਰੇਮ ਵਗੈਰਾ ਦੀ ਜਿਹੜੀ ਹੈ ਚਿੱਤਰ ਨੂੰ ਦੱਸ ਸਕਿਆ, ਨਾ ਸਮਝਾ ਸਕਿਆ, ਹੈ ਨਾ, ਨਾ ਖੁਦ ਸਿਰਜ ਸਕਿਆ। ਸਿਯੋਗ ਵਿਯੋਗ ਦੀਆਂ ਭਾਵਨਾਵਾਂ ਨੂੰ ਵੀ ਇਹ ਚਿੱਤਰ ਨਹੀਂ ਸਕਿਆ, ਠੀਕ ਹੈ। ਤਾਂ ਇਹ ਖਾਸ ਜਿਹੜਾ ਹੈ ਇਸ ਕਰਕੇ ਜ਼ਿਆਦਾ ਜਿਹੜਾ ਹੈ ਵਧੀਆ ਤਰੀਕੇ ਨਾਲ ਹੀਰ ਦੇ ਬਾਰੇ ਨਹੀਂ ਦੱਸ ਪਾਇਆ ਜਿਵੇਂ ਕਿ ਵਾਰਿਸ ਸ਼ਾਹ ਨੇ ਦੱਸਿਆ, ਠੀਕ ਹੈ। ਅਠਾਰ੍ਹਵੀਂ ਸਦੀ ਦੇ ਤਿੰਨ ਕਿੱਸਾਕਾਰ ਜਿਹੜੇ ਹੋਏ ਨੇ, ਅਤੇ ਇਸ ਇਹਨਾਂ ਤਿੰਨਾਂ ਕਿੱਸਾਕਾਰਾਂ ਤੋਂ ਇਲਾਵਾ ਇਸ ਸਦੀ ਵਿੱਚ ਹੋਰ ਕਿੱਸਾਕਾਰ ਹੋਏ ਨੇ, ਪਰ ਉਹ ਆਪਣੀਆਂ ਰਚਨਾਵਾਂ ਦੀ ਕਾਵਿ ਗੁਣਾਂ ਦੇ ਵਿੱਚ ਘਾਟ ਕਰਕੇ ਬਹੁਤੇ ਪ੍ਰਸਿੱਧ ਨਹੀਂ ਹੋ ਪਾਏ, ਜਿਵੇਂ ਕਿ ਚਿਰਾਗ ਹੋ ਗਿਆ, ਅਵਾਨ ਹੋ ਗਿਆ, ਬੇਬਲ ਹੋ ਗਿਆ ਅਤੇ ਹੋਰ ਕਿੱਸਾਕਾਰ ਹੋਏ ਨੇ, ਪਰ ਜ਼ਿਆਦਾ ਜਿਹੜਾ ਹੈ ਇਹ ਨਾਮਣਾ ਨਾ ਖੱਟ ਪਾਏ। ਸਾਰਾਂਸ਼ 'ਚ ਅਸੀਂ ਕਹਿ ਸਕਦੇ ਹਾਂ ਕਿ ਇਸ ਕਾਲ ਦੇ ਵਿੱਚ ਬਹੁਤ ਸਾਰੇ ਕਿੱਸੇ ਲਿਖੇ ਗਏ ਨੇ। ਸਭ ਤੋਂ ਵੱਧ ਹੀਰ ਸੰਬੰਧੀ ਹੀ ਕਿੱਸਿਆਂ ਦੀ ਜਿਹੜੀ ਹੈ ਇਸ ਕਾਲ ਦੇ ਵਿੱਚ ਰਚਨਾ ਹੋਈ ਹੈ ਅਤੇ ਆਪਾਂ ਇਹੀ ਕਹਿ ਸਕਦੇ ਕਿ ਅਠਾਰ੍ਹਵੀਂ ਉੱਨੀਵੀਂ ਸਦੀ ਦੇ ਵਿੱਚ ਹੀਰ ਦੇ ਹੀ ਕਿੱਸੇ ਜਿਹੜੇ ਨੇ ਜ਼ਿਆਦਾਤਰ ਰਚੇ ਗਏ ਨੇ। ਮੁੱਖ ਤੌਰ 'ਤੇ ਇਸ ਕਾਲ ਦੇ ਕਿੱਸਾਕਾਰਾਂ ਨੇ ਬੈਂਤ ਛੰਦ ਨੂੰ ਹੀ ਅਪਣਾਇਆ, ਸਿਰਫ ਜਿਹੜਾ ਹੈ ਲਾਸਟ ਵਾਲੇ ਨੇ ਜਿਹੜਾ ਹੈ ਹਾਮਿਦ ਨੇ, ਠੀਕ ਹੈ, ਇਸ ਨੇ ਜਿਹੜਾ ਹੈ ਦੂਜੇ ਬੈ ਛੰਦਾਂ ਨੂੰ ਜਿਹੜਾ ਹੈ ਅਪਣਾਇਆ, ਲੇਕਿਨ ਜ਼ਿਆਦਾਤਰ ਜਿਹਨੇ ਜਿਹੜਾ ਹੈਗਾ ਬੈਂਤ, ਠੀਕ ਹੈ, ਛੰਦ ਨੂੰ ਅਪਣਾਇਆ ਅਤੇ ਵਾਰਿਸ ਸ਼ਾਹ ਦੀ ਕਲਮ ਨੇ ਤਾਂ ਬੈਂਤ ਛੰਦ ਦਾ ਗੌਰਵ ਵੀ ਜਿਹੜਾ ਸੀਗਾ ਹੋਰ ਵਧਾ ਦਿੱਤਾ ਸੀਗਾ। ਅਗਲਾ ਪ੍ਰਸ਼ਨ ਕਰਾਂਗੇ, ਉੱਨੀਵੀਂ ਸਦੀ ਦੇ ਕਿੱਸਾ ਕਾਵਿ ਦੇ ਬਾਰੇ ਜਿਹੜਾ ਹੈ ਨੋਟ ਲਿਖਣਾ ਹੈ। ਉੱਨੀਵੀਂ ਸਦੀ ਦੇ ਪਹਿਲੇ ਅੱਧ ਅਠਾਰਾਂ ਸੌ ਇੱਕ ਤੋਂ ਅਠਾਰਾਂ ਸੌ ਪੰਜਾਹ ਜਿਹੜਾ ਸਿੱਖ ਰਾਜਕਾਲ ਸੀ, ਇਹਦੇ ਵਿੱਚ ਸਭ ਤੋਂ ਜ਼ਿਆਦਾ ਕਾਵਿ ਧਾਰਾ ਦਾ ਵਿਕਾਸ ਹੋਇਆ, ਉਹ ਸੀ ਕਿੱਸਾ ਕਾਵਿ ਧਾਰਾ, ਜਿਵੇਂ ਕਿ ਆਪਾਂ ਪਿੱਛੇ ਵੀ ਪੜ੍ਹ ਕੇ ਹਟੇ ਹਾਂ। ਇਸ ਕਾਵਿ ਧਾਰਾ ਦੇ ਵਿਕਾਸ ਦਾ ਕਾਰਨ ਇਹ ਸੀ ਕਿ ਇਸ ਸਮੇਂ ਪੰਜਾਬ ਦੇ ਵਿੱਚ ਅਮਨ ਚੈਨ ਦਾ ਜਿਹੜਾ ਸੀਗਾ ਰਾਜ ਸੀਗਾ, ਸ਼ਾਂਤੀ ਸੀਗੀ। ਸਿੱਖ ਜਰਨੈਲਾਂ ਅਤੇ ਸਰਦਾਰਾਂ ਨੂੰ ਵੱਡੀਆਂ ਵੱਡੀਆਂ ਜਗੀਰਾਂ ਮਿਲੀਆਂ ਹੋਈਆਂ ਸੀ। ਵਿਹਲੇ ਸਮੇਂ ਦੇ ਵਿੱਚ ਜਿਹੜਾ ਸੀ ਉਹ ਆਪਣੇ ਮਨ ਪਰਚਾਵੇ ਲਈ ਬਹੁਤ ਸਾਰੇ ਜਿਹੜੇ ਸੀਗੇ ਕੰਮ ਕਰਦੇ ਹੁੰਦੇ ਸੀ, ਲਾਈਕ ਕਈ ਛੋਟੇ ਮੋਟੇ ਜਿਹੜੇ ਕਿੱਸਾਕਾਰ ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਰਹਿਣ ਲੱਗ ਗਏ ਸੀ। ਇਸ ਤਰ੍ਹਾਂ ਜਿਹੜਾ ਸੀ ਜ਼ਿਆਦਾਤਰ ਕਿੱਸਾ ਕਾਵਿ ਲਿਖਣ ਦਾ ਕੰਮ ਜਿਹੜਾ ਸੀ ਕਵੀਆਂ ਦਾ ਹੁੰਦਾ ਸੀ ਅਤੇ ਕਵੀਆਂ ਦੀ ਰੁਚੀ ਜਿਹੜੀ ਸੀਗੀ ਇਹੀ ਰਹਿੰਦੀ ਸੀ ਕਿ ਕਿੱਸੇ ਲਿਖਣੇ ਨੇ, ਠੀਕ ਹੈ। ਬੇਸ਼ੱਕ ਸਿੱਖ ਜਰਨੈਲਾਂ ਦੀਆਂ ਜਿੱਤਾਂ ਮਹਾਰਾਜਾ ਰਣਜੀਤ ਸਿੰਘ ਦੀ ਬਹਾਦਰੀ ਅਤੇ ਅੰਗਰੇਜ਼ਾਂ ਦੇ ਨਾਲ ਹੋਈਆਂ ਨੇ, ਤਾਂ ਸਿੰਘਾਂ ਦੀਆਂ ਲੜਾਈਆਂ ਨੂੰ ਵੀਰ ਰਸੀ ਕਵਿਤਾ ਵਿੱਚ ਚਿੱਤਰਿਆ ਗਿਆ, ਪਰੰਤੂ ਪ੍ਰਮੁੱਖਤਾ ਜਿਹੜੀ ਸੀ ਕਿੱਸਾ ਕਾਵਿ ਦੀ ਹੀ ਰਹੀ ਹੈ ਉੱਨੀਵੀਂ ਸਦੀ ਦੇ ਵਿੱਚ ਵੀ, ਠੀਕ ਹੈ। ਤਾਂ ਉੱਨੀਵੀਂ ਸਦੀ ਦੇ ਵਿੱਚ ਪ੍ਰਮੁੱਖ ਕਿੱਸਾਕਾਰ ਕਿਹੜੇ ਰਹੇ ਨੇ? ਹਾਸ਼ਮ, ਕਾਦਰ ਯਾਰ, ਅਹਿਮਦ ਯਾਰ ਅਤੇ ਇਮਾਮ ਬਖਸ਼, ਠੀਕ ਹੈ। ਸੋ ਇਹ ਜਿਹੜੇ ਨੇ ਮੇਨ ਜਿਹੜੇ ਨੇ ਕਿੱਸਾਕਾਰ ਰਹੇ ਨੇ। ਇਸ ਤੋਂ ਪਹਿਲਾਂ ਅਠਾਰ੍ਹਵੀਂ ਸਦੀ ਵਾਲੇ ਆਪਾਂ ਕਵਰ ਕਰ ਚੁੱਕੇ ਹਾਂ। ਤਾਂ ਹਾਸ਼ਮ ਜਿਹੜਾ ਹੈ, ਇਸ ਦਾ ਕਵੀ ਦਾ ਪੂਰਾ ਨਾਮ ਸੀ ਹਾਸ਼ਮ ਸ਼ਾਹ ਅਤੇ ਉਪਨਾਮ ਕੀ ਸੀ? ਹਾਸ਼ਮ। ਹਾਸ਼ਮ ਦਾ ਜਿਹੜਾ ਜਨਮ ਸੀ ਪਿੰਡ ਜਗਦੇਊ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੋਇਆ ਅਤੇ ਪਿਤਾ ਦਾ ਨਾਮ ਅਤੇ ਮ ਜਿਹਦੇ ਜਨਮ ਮਰਨ ਦੀ ਤਰੀਕ ਦੇ ਬਾਰੇ ਵਿਦਵਾਨਾਂ ਜਿਹੜੇ ਨੇ ਮਤਭੇਦ ਨੇ। ਹਾਸ਼ਮ ਦੇ ਬਾਰੇ ਪੂਰੀ ਤਸਦੀਕਸ਼ੁਦਾ ਜਾਣਕਾਰੀ ਜਿਹੜੀ ਹੈ ਨਹੀਂ ਮਿਲਦੀ ਅਤੇ ਜ਼ਿਆਦਾਤਰ ਵਿਦਵਾਨਾਂ ਸੱਚ ਹੈ ਕਿ ਇਹਨਾਂ ਦੇ ਪਿਤਾ ਜਿਹੜੇ ਸੀ, ਪਿਤਾ ਜੀ ਦਾ ਨਾਂ ਹਾਜ਼ੀ ਮੁਹੰਮਦ ਸ਼ਰੀਫ ਸੀ, ਜੋ ਧਾਰਮਿਕ ਖਿਆਲਾਂ ਦੇ ਇੱਕ ਸੂਫੀ ਦਰਵੇਸ਼ ਸੀਗੇ। ਸਾਰਾ ਸਮਾਂ ਆਪਣਾ ਮਸਜਿਦਾਂ ਦੀ ਕਾਰ ਸੇਵਾ ਦੇ ਵਿੱਚ, ਰੱਬ ਦੀ ਬੰਦਗੀ 'ਚ ਗੁਜ਼ਾਰਦੇ ਸੀ। ਹਾਸ਼ਮ ਦੀ ਸ਼ਖਸੀਅਤ ਦੇ ਉੱਤੇ ਉਹਨਾਂ ਦਾ ਜਿਹੜਾ ਹੈ ਬਹੁਤ ਪ੍ਰਭਾਵ ਪਿਆ, ਕਿਉਂਕਿ ਪਿਤਾ ਦੀ ਫਕੀਰੀ ਦਾ ਪ੍ਰਭਾਵ ਉਹਨਾਂ 'ਤੇ ਬਹੁਤ ਜ਼ਿਆਦਾ ਪਿਆ। ਅਤੇ ਹਾਸ਼ਮ ਦੇ ਜਿਹੜੇ ਕਿੱਸੇ ਹੋਏ ਨੇ, ਠੀਕ ਹੈ, ਉਹਨਾਂ ਦੇ ਵਿੱਚ ਸੂਫੀ ਅਧਿਆਤਮਕਵਾਦ ਜਿਹੜਾ ਹੈ ਦੇਖਣ ਨੂੰ ਮਿਲਦਾ। ਅਤੇ ਹਾਸ਼ਮ ਨੇ ਸੱਸੀ ਪੁੰਨੂੰ, ਸੋਹਣੀ ਮਾਹੀਵਾਲ, ਸ਼ੀਰੀ ਫਰਹਾਦ, ਠੀਕ ਹੈ, ਹੀਰ ਰਾਂਝੇ ਦੀ ਜਿਹੜੀ ਹੈਗੀ ਹੈ ਬਿਰੜੀ ਬਿਰਤੀ ਦੋਹੇ ਡਿਉਂਢਾਂ ਦੀਆਂ ਰਚਨਾਵਾਂ ਜਿਹੜੀਆਂ ਨੇ ਲਿਖੀਆਂ ਨੇ। ਉਸਦੀ ਪ੍ਰਸਿੱਧ ਅਤੇ ਹਰਮਨ ਪਿਆਰੀ ਰਚਨਾ ਹੈ ਸੱਸੀ ਪੁੰਨੂੰ, ਠੀਕ ਹੈ। ਇਹਦੇ ਕਰਕੇ ਇਸ ਨੂੰ ਯਾਦ ਕੀਤਾ ਜਾਂਦਾ ਹੈ, ਹਾਸ਼ਮ ਦੀ ਸੱਸੀ ਪੁੰਨੂੰ। ਤਾਂ ਹਾਸ਼ਮ ਦੇ ਨੇ ਜਿਹੜਾ ਹੈ ਥਲਾਂ ਦੇ ਵਿੱਚ ਭਟਕਦੀ ਸੱਸੀ ਦੀ ਵਿਯੋਗੀ ਪੀੜਾ ਨੂੰ ਜਿਹੜਾ ਹੈ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਦੱਸਿਆ ਹੈਗਾ। ਅਤੇ ਨਾਜ਼ੁਕ ਪੈਰ ਮਲੂਕ ਸੱਸੀ ਦੇ ਮਹਿੰਦੀ ਨਾਲ ਸ਼ਿੰਗਾਰੇ, ਬਾਲੂ ਰੇਤ ਤਪੇ ਵਿੱਚ ਥਲ ਦੇ, ਜਿਉਂ ਜੋਂ ਭੁੰਨਣ ਭਠਿਆਰੇ, ਸੂਰਜ ਭੱਜ ਵੜਿਆ ਵਿੱਚ ਬੱਦਲੀ, ਡਰਦਾ ਲਿਸ਼ਕ ਨਾ ਮਾਰੇ, ਹਾਸ਼ਮ ਵੇਖ ਯਕੀਨ ਸੱਸੀ ਦਾ, ਸਿਦਕੋਂ ਅਸੂਲ ਨਾ ਹਾਰੇ। ਠੀਕ ਹੈ, ਸੋ ਇਹ ਲਾਈਨਾਂ ਤੁਸੀਂ ਜਿਹੜੀਆਂ ਯਾਦ ਕਰਕੇ ਲਿਖ ਸਕਦੇ ਹੋ। ਹਾਸ਼ਮ ਦੀ ਇਸ ਰਚਨਾ ਦੇ ਇੱਕ ਸੌ ਛੱਬੀ ਜਿਹੜੇ ਨੇ ਬੰਦ ਨੇ ਅਤੇ ਕਵੀ ਨੇ ਦਵਿਆ ਛੰਦ ਜਿਹੜਾ ਹੈ ਯੂਜ਼ ਕੀਤਾ। ਠੇਠ ਪੰਜਾਬੀ ਮੁਹਾਵਰੇਦਾਰ ਭਾਸ਼ਾ ਦੇ ਵਿੱਚ ਜਿਹੜੀ ਹੈ ਸੱਸੀ ਲਿਖੀ ਹੈ ਅਤੇ ਹਾਸ਼ਮ ਦੀ ਇਸ ਰਚਨਾ, ਇਹ ਜਿਹੜੀ ਰਚਨਾ ਬਹੁਤ ਉੱਤਮ ਰਚਨਾ ਹੈ। ਹਾਸ਼ਮ ਦੀ ਇਸ ਰਚਨਾ ਸੱਸੀ ਪੁੰਨੂ ਤੋਂ ਇਲਾਵਾ ਹੋਰ ਵੀ ਰਚਨਾਵਾਂ ਨੇ, ਜਿਵੇਂ ਕਿ ਹੀਰ ਰਾਂਝੇ ਦੀ ਬਿਰਤੀ, ਕਿੱਸਾ ਸੋਹਣੀ ਮਹੀਂਵਾਲ, ਸ਼ੀਰੀਂ ਫਰਹਾਦ ਦੀ ਜਿਹੜੀ ਵਾਰਤਾ। ਅਤੇ ਹੀਰ ਰਾਂਝੇ ਦੀ ਬਿਰਤੀ ਤੇ ਇਹਦੇ ਵਿੱਚ ਜਿਹੜਾ ਹੈ ਇਸਨੇ ਜਿਹੜਾ ਹੈ ਬੈਂਤਾਂ ਦੀ ਇੱਕ ਨਿੱਕੀ ਜਿਹੀ ਜਿਹੜੀ ਹੈ ਰਚਨਾ ਲਿਖੀ ਹੈ। ਹਾਸ਼ਮ ਨੇ ਇੱਕ ਸੌ ਇਕਵੰਜਾ ਦਵਿਆ ਛੰਦਾਂ ਦੇ ਵਿੱਚ ਕਿੱਸਾ ਸੋਹਣੀ ਮਹੀਂਵਾਲ ਦਾ ਲਿਖਿਆ ਅਤੇ ਇਹ ਅਨੁਮਾਨ ਲਾਇਆ ਜਾਂਦਾ ਕਿ ਪੰਜਾਬੀ ਵਿੱਚ ਸੋਹਣੀ ਮਹੀਂਵਾਲ ਦੇ ਕਿੱਸੇ ਨੂੰ ਲਿਖਣ ਦੇ ਵਿੱਚ ਹਾਸ਼ਮ ਨੇ ਪਹਿਲ ਕੀਤੀ ਹੈ। ਠੀਕ ਹੈ, ਇਸ ਤੋਂ ਪਹਿਲਾਂ ਕਹਿੰਦੇ ਸੋਹਣੀ ਮਹੀਂਵਾਲ ਦਾ ਕਿੱਸਾ ਕਿਸੇ ਨੇ ਲਿਖਿਆ, ਹਾਸ਼ਮ ਨੇ ਇਸ ਦੇ ਵਿੱਚ ਪਹਿਲ ਕੀਤੀ ਹੈ। ਸ਼ੀਰੀਂ ਫਰਹਾਦ ਦੀ ਵਾਰਤਾ ਵਿੱਚ ਹਾਸ਼ਮ ਨੇ ਵਿਦੇਸ਼ੀ ਕਹਾਣੀ ਨੂੰ ਆਧਾਰ ਬਣਾ ਕੇ ਜਿਹੜੀ ਹੈ, ਸ਼ੀਰੀਂ ਫਰਹਾਦ ਵਿਦੇਸ਼ੀ ਕਹਾਣੀ ਹੈ, ਸੋ ਉਸ ਨੂੰ ਆਧਾਰ ਬਣਾ ਕੇ ਜਿਹੜਾ ਹੈ ਕਿੱਸਾ ਲਿਖਿਆ। ਹਾਸ਼ਮ ਨੇ ਦੋ ਸੌ ਅੱਠ ਦੋਹੜੇ ਅਤੇ ਡਿਓਢਾਂ ਵੀ ਲਿਖੀਆਂ ਅਤੇ ਇਸ ਵਿੱਚ ਧਾਰਮਿਕ ਭਾਵ ਵੀ ਜਿਹੜਾ ਹੈ, ਸਦਾਚਾਰਕ ਸੱਚਾਈਆਂ, ਸੰਸਾਰਕ ਨਾਸ਼ਮਾਨਤਾ ਜਿਹੜੀ ਹੈ, ਸੂਫੀ ਅਨੁਭਵ ਨੂੰ ਵੀ ਪ੍ਰਗਟਾ ਜਿਹੜਾ ਹੈ ਕੀਤਾ। ਅਤੇ ਹਾਸ਼ਮ ਦੀ ਸਭ ਤੋਂ ਪ੍ਰਸਿੱਧ ਰਚਨਾ ਜਿਹੜੀ ਹੈ ਸੱਸੀ ਪੁੰਨੂ, ਜਿਵੇਂ ਕਿ ਆਪਾਂ ਪਿੱਛੇ ਕਹਿ ਕੇ ਹਟੇ ਹਾਂ। ਕਾਦਰ ਯਾਰ ਜਿਹੜਾ ਹੈ ਜਾਤ ਦਾ ਸੰਧੂ ਜੱਟ ਸੀਗਾ ਅਤੇ ਜ਼ਿਲ੍ਹਾ ਸ਼ੇਖੂਪੁਰੇ ਦੇ ਪਿੰਡ ਮਾਛੀਕੇ ਦਾ ਵਸਨੀਕ ਸੀ। ਇਸਦੇ ਜਨਮ ਦੇ ਬਾਰੇ ਵੀ ਕੋਈ ਜਿਹੜੀ ਹੈ ਸਪਸ਼ਟ ਜਾਣਕਾਰੀ ਨਹੀਂ ਮਿਲਦੀ, ਪਰ ਇਹ ਕਿਹਾ ਜਾਂਦਾ ਕਿ ਇਹ ਖੇਤੀ ਦਾ ਕੰਮ ਜਿਹੜਾ ਸੀ ਕਾਦਰ ਯਾਰ ਕਰਦਾ ਹੁੰਦਾ ਸੀ ਅਤੇ ਜਦੋਂ ਇਸਨੇ ਕਵੀ ਹਾਫਿਜ਼ ਮੁਰਾਦ ਦੀ ਲਿਖਤ ਜਿਹੜੀ ਹੈ ਨੂਰਨਾਮਾ ਪੜ੍ਹਿਆ ਤਾਂ ਇਹ ਵੀ ਕਵਿਤਾ ਜਿਹੜੀ ਸੀ ਲਿਖਣ ਲੱਗ ਗਿਆ। ਤਾਂ ਉਹ ਤੋਂ ਪਹਿਲਾਂ ਤਾਂ ਜਿਹੜਾ ਸੀ ਇਹ ਇੱਕ ਸੰਧੂ ਜੱਟ ਹੁੰਦਾ ਸੀ ਅਤੇ ਜਿਹੜਾ ਹੈ ਖੇਤੀਬਾੜੀ ਵਗੈਰਾ ਕਰਦਾ ਹੁੰਦਾ ਸੀਗਾ। ਅਤੇ ਕਾਦਰ ਯਾਰ ਦਾ ਜਿਹੜਾ ਕਿੱਸਾ ਹੈਗਾ ਉਹ ਵਾਰ ਪੂਰਨ ਭਗਤ, ਠੀਕ ਹੈ, ਇਸ ਦੀਆਂ ਜਿਹੜੀ ਹੈ ਸਭ ਤੋਂ ਉੱਤਮ ਰਚਨਾ ਹੈਗੀ ਹੈ ਅਤੇ ਪ੍ਰਸਿੱਧ ਰਚਨਾ ਹੈਗੀ ਹੈ। ਅਤੇ ਪੂਰਨ ਭਗਤ ਦੀ ਵਾਰਤਾ ਨੂੰ ਬੈਂਤ ਛੰਦ 'ਚ ਇਸਨੇ ਲਿਖਿਆ। ਠੇਠ ਸਰਲ ਪੰਜਾਬੀ ਜਿਹੜੀ ਹੈ ਦੇ ਵਿੱਚ ਹੋਣ ਕਰਕੇ ਇਹ ਜਿਹੜਾ ਵਾਰ ਪੂਰਨ ਭਗਤ ਹੈ ਬਹੁਤ ਹੀ ਜ਼ਿਆਦਾ ਫੇਮਸ ਹੋ ਗਈ, ਬਹੁਤ ਹੀ ਜ਼ਿਆਦਾ ਹਰਮਨ ਪਿਆਰੀ ਰਚਨਾ ਹੋ ਗਈ। ਇਸ ਤੋਂ ਇਲਾਵਾ ਕਿੱਸਾ ਸੋਹਣੀ ਮਹੀਂਵਾਲ, ਵਾਰ ਰਾਜਾ ਰਸਾਲੂ, ਠੀਕ ਹੈ, ਅਤੇ ਕੋਕਿਲਾ ਵੀ ਇਸ ਦੀਆਂ ਜਿਹੜੀਆਂ ਨੇ ਰਚਨਾਵਾਂ ਨੇ। ਤਾਂ ਕਿੱਸਾ ਸੋਹਣੀ ਮਹੀਂਵਾਲ ਵਿੱਚ ਬਿਰਹਾ ਦੀ ਜਿਹੜੀ ਹੈ ਪੀੜ ਦੇ ਬਹੁਤ ਵਧੀਆ ਤਰੀਕੇ ਨਾਲ ਇਸਨੇ ਲਿਖੀ ਹੈਗੀ ਹੈ। ਕਿੱਸਾ ਪੂਰਨ ਭਗਤ ਕਾਦਰ ਯਾਰ ਦੀ ਜਿਹੜੀ ਹੈ ਉੱਤਮ ਰਚਨਾ ਹੈ। ਅਹਿਮਦ ਯਾਰ ਦੀ ਗੱਲ ਕਰੀਏ ਤਾਂ ਅਹਿਮਦ ਯਾਰ ਦਾ ਜਨਮ ਜਿਹੜਾ ਸੀਗਾ ਪਾਕਿਸਤਾਨ ਦੇ ਇੱਕ ਪਿੰਡ ਇਸਲਾਮਗੜ੍ਹ ਵਿੱਚ ਸਤਾਰਾਂ ਸੌ ਅਠਾਹਠ ਦੇ ਵਿੱਚ ਹੋਇਆ ਅਤੇ ਇਸਦਾ ਪਿੱਤਰੀ ਕੰਮ ਜਿਹੜਾ ਸੀ ਖੇਤੀਬਾੜੀ ਸੀ, ਪਰ ਇਸਦਾ ਕੰਮ 'ਚ ਦਿਲ ਨਹੀਂ ਸੀ ਲੱਗਦਾ। ਇਹਦੀ ਜਿਹੜੀ ਰੁਚੀ ਸੀ ਉਹ ਲਿਖਣ ਪੜ੍ਹਨ ਦੇ ਵੱਲ ਸੀ, ਸਾਹਿਤ ਵੱਲ ਸੀ। ਕਈ ਭਾਸ਼ਾਵਾਂ ਦਾ ਇਹ ਗਿਆਤਾ ਸੀ, ਅਰਬੀ, ਫਾਰਸੀ, ਇਸਲਾਮੀ ਸਾਹਿਤ ਦੀ ਚੰਗੀ ਜਾਣਕਾਰੀ ਸੀ। ਅਤੇ ਅਹਿਮਦ ਯਾਰ ਨੂੰ ਮਹਾਰਾਜਾ ਰਣਜੀਤ ਸਿੰਘ ਵੱਲੋਂ ਗੁਜ਼ਾਰੇ ਦੇ ਲਈ ਇੱਕ ਪਿੰਡ ਮਿਲਿਆ ਹੋਇਆ ਸੀ, ਚੰਗੀ ਪ੍ਰਸਿੱਧੀ ਪ੍ਰਾਪਤ ਕਰ ਗਏ ਸੀ ਇਹ। ਤਾਂ ਉਸ ਤੋਂ ਬਾਅਦ ਦੇ ਵਿੱਚ ਅਠਾਰਾਂ ਸੌ ਚਾਲੀ ਦੇ ਵਿੱਚ ਕਵੀ ਨੂੰ ਜਿਹੜਾ ਹੈਗਾ ਰਾਜਾ ਗੁਲਾਬ ਸਿੰਘ ਨੇ ਲਾਹੌਰ ਬੁਲਾਇਆ ਅਤੇ ਸਿੱਖਾਂ ਦਾ ਇਤਿਹਾਸ ਲਿਖਣ ਲਈ ਕਿਹਾ ਵੀ ਤੂੰ ਸਿੱਖਾਂ ਦਾ ਇਤਿਹਾਸ ਲਿਖ। ਅਹਿਮਦ ਯਾਰ ਨੇ ਫਿਰਦੌਸੀ ਦੇ ਜਿਹੜਾ ਹੈ ਸਿੱਖਾਂ ਦਾ ਇਤਿਹਾਸ ਲਿਖਣ ਲਈ ਕਿਹਾ, ਠੀਕ ਹੈ।
ਅਹਿਮਦ ਯਾਰ ਨੇ ਫਿਰਦੌਸੀ ਦੇ ਸ਼ਾਹਨਾਮੇ ਦੀਆਂ ਲੀਹਾਂ ਅਤੇ ਫਾਰਸੀ ਕਵਿਤਾ ਵਿੱਚ ਫਤੂਹਾਤ ਖਾਲਸਾ ਜਿਹੜਾ ਹੈ ਸ਼ਹਿਨਸ਼ਾਹਨਾਮਾ, ਠੀਕ ਹੈ, ਸੋ ਇਹ ਲਿਖਿਆ। ਅਹਿਮਦ ਯਾਰ ਨੇ ਪੰਜਾਬੀ ਵਿੱਚ ਸਭ ਤੋਂ ਵੱਧ ਕਿੱਸੇ ਜਿਹੜੇ ਨੇ ਅਹਿਮਦ ਯਾਰ ਨੇ ਲਿਖੇ ਨੇ। ਕਿੱਸਾਕਾਰੀ ਦੀ ਯਾਤਰਾ ਤਿੱਤਰ ਅਤੇ ਭਟਿੱਟਰਾ, ਠੀਕ ਹੈ, ਤਿੱਤਰ ਅਤੇ ਭਟਿੱਟਰਾ ਦੇ ਕਿੱਸੇ ਤੋਂ ਵੀ ਸ਼ੁਰੂ ਕੀਤਾ ਅਤੇ ਨਾਲ ਹੀ ਜਿਹੜਾ ਉਹ ਯੂਸਫ ਜ਼ੁਲੇਖਾ ਦੇ ਕਿੱਸੇ ਜਿਹੜੇ ਨੇ, ਕਿੱਸੇ 'ਤੇ ਵੀ ਇਸਨੇ ਜਿਹੜਾ ਹੈ ਖਤਮ ਕੀਤਾ। ਇਸ ਕਾਲ ਦੇ ਪ੍ਰਮੁੱਖ ਕਿੱਸਾ ਜਿਹੜੇ ਕਵੀ ਨੇ, ਹਾਸ਼ਮ ਤੋਂ ਬਾਅਦ ਅਹਿਮਦ ਦਾ ਅਹਿਮਦ ਯਾਰ ਦਾ ਜਿਹੜਾ ਹੈ ਨਾਂ ਆਉਂਦਾ। ਅਤੇ ਅਹਿਮਦ ਯਾਰ ਦੇ ਕਿੱਸਿਆਂ ਵਿੱਚ ਸਭ ਤੋਂ ਜ਼ਿਆਦਾ ਸਫਲਤਾ ਹੀਰ ਨੂੰ ਮਿਲੀ ਹੈ, ਕਿਉਂਕਿ ਇਸ ਵਿੱਚ ਫਾਰਸੀ ਦਾ ਪ੍ਰਭਾਵ ਥੋੜ੍ਹਾ ਜਿਹਾ ਘੱਟ ਸੀ, ਤਾਂ ਮਤਲਬ ਇਹ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫੇਮਸ ਹੋਏ ਨੇ। ਅਤੇ ਕਾਰਨ ਇਹ ਸੀਗਾ ਕਿ ਫਾਰਸੀ ਜਿਹੜੀ ਹੈ ਇਹਨਾਂ ਦੀ ਲੈਂਗੁਏਜ ਬਹੁਤ ਸਰਲ ਸਪਸ਼ਟ ਲੈਂਗੁਏਜ ਸੀ ਅਤੇ ਫਾਰਸੀ ਦਾ ਪ੍ਰਭਾਵ ਬਹੁਤ ਘੱਟ ਮਿਲਿਆ। ਅਤੇ ਕਵੀ ਦੇ ਹੀਰ ਦੇ ਕਿੱਸੇ ਦੀ ਉਚਾਰੀ ਉਚੇਰੀ ਰਚਨਾ ਜਿਹੜੀ ਇਹ ਕੀਤੀ ਹੈ, ਇਸ ਲਈ ਉਹ ਆਪ ਮੰਨਦਾ ਹੈ ਕਿ ਮੈਂ ਕਿੱਸੇ ਲਿਖਦਿਆਂ ਵਰੇ ਪੰਜਾਹ ਸੱਚ ਆਪਣੀ ਉਮਰ ਲੰਘਾਈ ਹੈ ਅਤੇ ਉਹਨਾਂ ਕਿੱਸਿਆਂ 'ਚੋਂ ਹੀ ਹੋ ਕੇ ਜਿਹੜੀ ਹੈ ਮੈਂ ਹੀਰ ਬਣਾਈ ਹੈ, ਠੀਕ ਹੈ। ਤਾਂ ਇਸਦੇ ਜਿਹੜੇ ਕਿੱਸੇ ਨੇ ਹੀਰ, ਠੀਕ ਹੈ, ਹੀਰ ਦਾ ਜਿਹੜਾ ਕਿੱਸਾ ਉਹਦੇ ਵਿੱਚ ਕਹਾਣੀ ਵਾਰਿਸ ਸ਼ਾਹ ਦੀ ਹੀਰ ਨਾਲ ਕਾਫੀ ਹੱਦ ਤੱਕ ਜਿਹੜੀ ਹੈ ਮੇਲ ਖਾਂਦੀ ਹੈ। ਮਤਲਬ ਅਹਿਮਦ ਯਾਰ ਦੀ ਜਿਹੜੀ ਹੀਰ ਹੈ ਉਹ ਵਾਰਿਸ ਸ਼ਾਹ ਦੀ ਹੀਰ ਦੇ ਨਾਲ ਕਾਫੀ ਮੇਲ ਜੋਲ ਖਾਂਦੀ ਹੈ। ਅਹਿਮਦ ਯਾਰ ਦਾ ਕਿੱਸਾ ਜਿਹੜਾ ਹੈ ਯੂਸਫ ਜ਼ੁਲੇਖਾ ਸੂਫੀ ਰੰਗਤ ਦੇ ਵਿੱਚ ਰੰਗਿਆ ਹੋਇਆ ਹੈ। ਇਸ ਵਿੱਚ ਇਸ਼ਕ ਅਤੇ ਸਿਦਕ ਦੋਨਾਂ ਦਾ ਸੁੰਦਰ ਸੁਮੇਲ ਹੋਇਆ। ਇਹਨਾਂ ਕਿੱਸਿਆਂ ਤੋਂ ਇਲਾਵਾ ਕਵੀ ਨੇ ਕੁਝ ਇਤਿਹਾਸ ਪ੍ਰਧਾਨ ਰਚਨਾਵਾਂ ਵੀ, ਇਸਲਾਮ ਧਰਮ ਨਾਲ ਸੰਬੰਧਿਤ ਪੁਸਤਕਾਂ ਵੀ ਲਿਖੀਆਂ ਨੇ, ਠੀਕ ਹੈ। ਸਭ ਤੋਂ ਜ਼ਿਆਦਾ ਫੇਮਸ ਇਹਦੀ ਹੀਰ ਹੀ ਹੋਈ ਹੈ ਅਤੇ ਯੂਸਫ ਜ਼ੁਲੇਖਾ ਵੀ ਬਹੁਤ ਜ਼ਿਆਦਾ ਜਿਹੜਾ ਹੈ ਫੇਮਸ ਹੋਇਆ। ਮੀਆਂ ਇਮਾਮ ਬਖਸ਼, ਤਾਂ ਇਹਨਾਂ ਦਾ ਜਨਮ ਹੋਇਆ ਸੀ ਸਤਾਰਾਂ ਸੌ ਅਠੱਤਰ ਦੇ ਵਿੱਚ ਪਿੰਡ ਪਸਿਆਂਵਾਲਾ ਦੇ ਵਿੱਚ, ਜ਼ਿਲ੍ਹਾ ਸਿਆਲਕੋਟ, ਪਾਕਿਸਤਾਨ, ਅਤੇ ਜਾਤ ਦੇ ਕੁਰੈਸ਼ੀ, ਠੀਕ ਹੈ, ਕੁਰੈਸ਼ੀ ਹੋਏ ਨੇ। ਇਹ ਤਰਖਾਣਾਂ ਦਾ ਕੰਮ ਇਹ ਕਰਦੇ ਹੁੰਦੇ ਸੀ ਅਤੇ ਇਹਨਾਂ ਦੀਆਂ ਪ੍ਰਸਿੱਧ ਰਚਨਾਵਾਂ ਨੇ ਸ਼ਾਹ ਬਹਿਰਾਮ, ਕਿੱਸਾ ਲੈਲਾ ਮਜਨੂੰ, ਕਿੱਸਾ ਚੰਦਰਬਦਾ ਅਤੇ ਕਿੱਸਾ ਗੁਲ ਸਨੋਬਰ, ਠੀਕ ਹੈ। ਤਾਂ ਇਸ ਦੇ ਸਾਰੇ ਕਿੱਸਿਆਂ ਦੇ ਵਿੱਚ ਸ਼ਾਹ ਬਹਿਰਾਮ ਦਾ ਕਿੱਸਾ ਜਿਹੜਾ ਹੈ ਬਹੁਤ ਪ੍ਰਸਿੱਧ ਹੋਇਆ ਹੈ ਅਤੇ ਦਵਈਆ ਛੰਦ ਦੇ ਵਿੱਚ ਹੈ ਇਹ। ਅਤੇ ਇਹਨਾਂ ਨੇ ਜਿਹੜਾ ਹੈ ਕਹਾਣੀ ਜਿਹੜੀ ਹੈ ਨਵੀਨਤਾ ਹੋਣ ਕਰਕੇ ਬਹੁਤ ਜ਼ਿਆਦਾ ਜਿਹੜਾ ਚੰਦਰਬਦਨ ਵੀ ਜਿਹੜਾ ਹੈ ਬਹੁਤ ਫੇਮਸ ਹੋਇਆ। ਅਤੇ ਇਸ ਸਦੀ ਦੇ ਇਹਨਾਂ ਕਵੀਆਂ ਦੇ ਵਿੱਚੋਂ ਜਿਹੜੇ ਨੇ ਹੋਰ ਵੀ ਕਵੀ ਨੇ ਜਿਹੜੇ ਸੀ ਕਿੱਸੇ ਲਿਖੇ ਨੇ, ਪਰ ਜਿਹੜੇ ਆਪਾਂ ਪੜ੍ਹ ਕੇ ਹਟੇ ਹਾਂ ਪਹਿਲਾਂ, ਇਹ ਬਹੁਤ ਹੀ ਜ਼ਿਆਦਾ ਫੇਮਸ ਹੋਏ ਨੇ। ਉੱਨੀਵੀਂ ਸਦੀ ਦੇ ਪਿਛਲੇ ਅੱਧ ਤੱਕ ਜਿਹੜੀ ਪੰਜਾਬੀ ਦੀ ਕਿੱਸਾ ਕਾਵਿ ਧਾਰਾ ਸੀਗੀ, ਉਹ ਜਿਹੜੀ ਸੀ ਇੱਕ ਵਿਸ਼ੇਸ਼ ਜਿਹੜੀ ਸੀ ਮੁੱਖ ਧਾਰਾ ਦਾ ਮਹੱਤਵ ਜਿਹੜੀ ਸੀ ਗ੍ਰਹਿਣ ਕਰ ਚੁੱਕੀ ਸੀ। ਇਸ ਕਾਲ ਦੇ ਖਤਮ ਹੋਣ ਦੇ ਨਾਲ ਨਾਲ ਇਸ ਦਾ ਗੌਰਵ ਵੀ ਜਿਹੜਾ ਸੀ ਘਟਣ ਹੋ ਘਟਣ ਲੱਗ ਗਿਆ। ਅਠਾਰ੍ਹਵੀਂ ਸਦੀ ਦੇ ਸਟਾਰਟਿੰਗ, ਠੀਕ ਹੈ, ਜਦੋਂ ਅਠਾਰ੍ਹਵੀਂ ਸਦੀ ਸਟਾਰਟ ਹੋਈ ਉਦੋਂ ਬੜੀ ਚਰਮ ਸੀਮਾ 'ਤੇ ਜਿਹੜੀ ਆਪਾਂ ਨੇ ਪਿੱਛੇ ਕਵੀ ਪੜ੍ਹੇ ਨੇ, ਹੈ ਨਾ, ਕ ਕਿੱਸਾ ਕਾਵਿ ਵਾਲੇ, ਅਤੇ ਨਾਲ ਹੀ ਜਿਹੜਾ ਹੈ ਉੱਨੀਵੀਂ ਸਦੀ ਦੇ ਵਿੱਚ ਵੀ ਜਿਹੜੀ ਸੀ ਬਹੁਤ ਫੈਲੀ। ਉਸ ਤੋਂ ਬਾਅਦ ਦੇ ਵਿੱਚ ਇਹ ਹੌਲੀ ਹੌਲੀ ਜਿਹੜੀ ਹੈ ਘਟਣ ਲੱਗ ਗਈ, ਜਿਸ ਦਾ ਮੂਲ ਕਾਰਨ ਸੀ ਕਿ ਨਵੀਆਂ ਕਾਵਿ ਵੰਨਗੀਆਂ ਜਿਹੜੀਆਂ ਸੀ ਆ ਗਈਆਂ ਸੀਗੀਆਂ, ਹੋਰ ਸਾਹਿਤ ਦੇ ਰੂਪ ਜਿਹੜੇ ਸੀਗੇ ਅੱਗੇ ਆ ਗਏ ਸੀ, ਵਾਰਤਕ ਜਿਹੜੀ ਸੀਗੀ ਆ ਗਈ ਸੀ, ਠੀਕ ਹੈ, ਨਿਬੰਧ ਵਗੈਰਾ, ਹੈ ਨਾ, ਇਹ ਸਾਰੀਆਂ ਚੀਜ਼ਾਂ, ਕਹਾਣੀਆਂ ਹੋ ਗਈਆਂ, ਡਾਇਰੀ, ਇਹ ਸਾਰਾ ਕੁਛ ਜਿਹੜਾ ਸੀਗਾ ਆ ਗਿਆ ਸੀ ਅੱਗੇ। ਅਤੇ ਸਮੁੱਚੇ ਤੌਰ 'ਤੇ ਅਸੀਂ ਕਹਿ ਸਕਦੇ ਹਾਂ ਕਿ ਇਸ ਕਾਲ ਦੇ ਵਿੱਚ ਕਿੱਸਿਆਂ ਦੀ ਬਹੁਤ ਰਚਨਾ ਹੋਈ ਹੈ ਅਠਾਰ੍ਹਵੀਂ ਉੱਨੀਵੀਂ ਸਦੀ ਦੇ ਵਿੱਚ।
ਇਸ ਦਾ ਕਾਰਨ ਸੀ ਕਿ ਕਿੱਸਾ ਕਾਵਿ ਕੇਂਦਰੀ ਪੰਜਾਬ ਤੋਂ ਇਲਾਵਾ ਮਾਲਵੇ ਵਿੱਚ ਵੀ ਜਿਹੜੇ ਕਵੀਸ਼ਰ ਸੀ, ਉਹਨਾਂ ਦੁਆਰਾ ਲਿਖਣਾ ਸ਼ੁਰੂ ਹੋ ਗਿਆ ਸੀਗਾ। ਬੇਸ਼ੱਕ ਇਸ ਸਦੀ ਦੇ ਵਿੱਚ ਵਾਰਸ, ਦਮੋਦਰ ਵਰਗੇ ਪ੍ਰਤਿਭਾ ਸੰਪੰਨ ਕਵੀ ਪੈਦਾ ਨਹੀਂ ਹੋ ਸਕੇ, ਪਰ ਫਿਰ ਵੀ ਇਸ ਸਦੀ ਦੇ ਵਿੱਚ ਹਾਸ਼ਮ, ਕਾਦਰ ਯਾਰ ਵਰਗੇ ਕਿੱਸਾ ਕਵੀਆਂ ਨੇ ਜਿਹੜਾ ਹੈ ਇਸ ਕਾਵਿ ਪਰੰਪਰਾ ਨੂੰ ਵਿਸ਼ੇਸ਼ ਜਿਹੜਾ ਸੀਗਾ ਯੋਗਦਾਨ ਦਿੱਤਾ, ਠੀਕ ਹੈ। ਸੋ ਅੱਗੇ ਆਪਾਂ ਜਿਹੜਾ ਹੈ ਵੀਰ ਕਾਵਿ ਧਾਰਾ ਦੇ ਬਾਰੇ ਪੜਾਂਗੇ। ਬਹੁਤ ਹੀ ਇੰਪੋਰਟੈਂਟ ਵੀਡੀਓ ਹੋਣ ਵਾਲਾ ਹੈ। ਵੀਡੀਓ ਨੂੰ ਐਂਡ ਤੱਕ ਬਿਨਾਂ ਸਕਿਪ ਕਰੇ ਦੇਖਿਆ ਕਰੋ ਅਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।